ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਾ ਲੱਭ ਗਿਆ ਮੈਨੂੰ
ਹਮ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਘਾਹ ਲੱਭ ਗਿਆ। ਲਓ ਜੀ, ਆਪਾਂ ਕਰਨ ਲੱਗੇ ਆ ਕਿਆਰੀ ਤਿਆਰ।
ਹਾਂ
ਹੂੰ।
ਛੁੱਟੀ ਅੱਜ ਐਤਵਾਰ ਆ।
ਅੱਗੇ ਆ ਗਈ ਉਧਰ ਨਹੀਂ
ਉੱਧਰ ਤੇ ਕਰਦੇ ਉੱਧਰ ਤਾਂ ਜ਼ਿਆਦਾ।
ਹੈਂ? ਇਹਦਾ ਇਹਦੇ ਚ ਤਾਂ ਬ- ਪੈਸੇ ਇਹਦੇ ਚ ਧਨੀਆ ਵੀ ਖੜਿਆ ਕਮਲ।
ਉਹੀ ਤਾਂ ਮੈਂ
ਪਰ ਧਨੀਏ ਨਾਲ ਤੇ ਵੱਧ ਵਿੱਚ ਘਾਹ ਦਿਖਦਾ, ਬੂਟੀ ਦਿਖਦੀ।
ਬਹੁਤ ਜ਼ਿਆਦਾ ਏ।
ਹੈ?
ਹੂੰ ਆ ਇੱਧਰ ਤਾਂ ਕੁਝ ਵੀ ਨਹੀਂ ਹੈਗਾ ਇੰਨੀ ਕੁ ਜਗ੍ਹਾ 'ਚ ਆ।
ਕਾ ਹਾਂ
ਉਹ ਉੱਥੇ ਲੱਗ ਤੂੰ ਉੱਥੇ ਤਾਂ ਲੱਗ।
ਅੱਛਾ
ਇਹਨੂੰ ਪੱਟ ਕੇ ਬੜਾ ਮਾਰ।
ਓ
ਅਰੇ
ਇਹਨੂੰ ਸਾਈਡ ਜੀ ਪਰ ਰੱਖ ਲਓ, ਗੇਰਨਾ ਵੀ ਆ।
ਐ ਸਾਈਡ ਲੱਖ
ਸਤਿ ਸ੍ਰੀ ਅਕਾਲ ਜੀ। ਲੋ ਜੀ, ਆਪਣੇ ਕੋਲ ਕਹੀ ਪਰ ਆਪਣੇ ਕੋਲ ਕਹੀ ਨਹੀਂ ਹੈ, ਬੇਲਚਾ ਲੈ ਕੇ ਆਉਣਾ ਪੈਣਾ ਆਪਾਂ ਨੂੰ ਜਾ ਕੇ।
ਸਤਿ ਸ਼੍ਰੀ ਅਕਾਲ ਪਪਾ ਪਪਾ ਕਾ ਤੇ
ਹਾਂ।
ਆਇਆ
ਮੋਟਰ।
ਮੈਂ ਟਰੈਕਟਰ ਲਿਆਉਣਾ ਕਿਰਾਏ ਪਰ ਜਾ ਕੇ।
ਉਹ
ਠੀਕ ਆ?
ਟਰੈਕਟਰ ਲੈ ਕੇ।
ਹਾਂ।
ਉਰਾ ਪੈਰੀ ਦਾ ਓਏ
ਆ ਇੱਧਰ ਨੂੰ ਬਾੜ ਲੈਣੇ ਟਰੈਕਟਰ।
ਆ ਬੁੜੇ ਨੂੰ ਕਹਿਣਾ ਇੱਧਰ ਤੇ, ਔਰ ਇਹਨੂੰ ਕੱਢ ਲੈਣਾ ਬੁੜੇ ਕੰਨੀ ਤੇ ਆਪਾਂ ਨੇ।
ਵੀ ਆ ਗੱਡੀ ਕਰ ਸਾਈਡ।
ਹਾਂ, ਵੀ ਟਰੈਕਟਰ ਲੈ ਕੇ ਆਉਣਾ ਭਾਈ ਅਸੀਂ ਕੱਢ ਕੱਢ ਕੇ।
ਹੂੰ।
ਆ ਵੀ ਤੁੱਤ ਜਾਨੀ
ਵੀ ਹੈ ਭਾਈ ਸਾਡੇ ਕੋਲ ਕਿੱਲਾ ਖੰਡ ਜਗ੍ਹਾ ਵਾਹੁਣ ਕੋ।
ਕਿੱਲਾ ਖੰਡ।
ਠੀਕ ਨੀ?
ਕਿੱਲਾ ਖੰਡ
ਹੂੰ।
ਕਿੱਲਾ ਕਾਹਨੂੰ ਕਹਿੰਦੇ ਆ ਲਈ
ਟਰੈਕਟਰ ਨੂੰ
ਟਰੈਕਟਰ ਨੂੰ ਕਿੱਲਾ ਕਹਿੰਦੇ ਹੈ।
ਅਹਾਂ
ਹੂੰ।
ਆ ਗਿਆ ਤੋਰਿਆ
ਇਹ ਘਾਹ ਪੁੱਤ।
ਇਹ ਤੈਨੂੰ ਸੁਹਾਗੇ 'ਤੇ ਬਿਠਾ ਕੇ ਸੁਹਾਗਾ ਮਾਰੂੰਗੇ, ਤੂੰ ਝੂਟੀ ਲਈ ਸੁਹਾਗੇ 'ਤੇ ਬੈਠ ਕੇ।
ਆਹਾ
ਅੱਗੇ ਉੱਥੇ ਜਿੱਥੇ ਕੁਆਟਰ ਉੱਥੇ ਪਾਇਆ ਇੱਕ ਦਾ ਚਾਚਾ ਹੀ ਨੇ ਬਿਠਾ ਲਿਆ ਮੈਨੂੰ ਸੁਹਾਗੇ 'ਤੇ ਮੈਂ ਗਿਰ ਗਿਆ ਸੁਹਾਗੇ ਦੇ ਮੂਹਰੇ ਗਲੋਟਣੀਆਂ ਦਿੱਤੀਆਂ।
ਠੀਕ ਆ, ਜਾਂ ਛੋ ਅੱਗੇ ਛੋ ਹਾਂ। ਬੇਬੀ ਨਹੀਂ ਇੱਧਰ ਬੇਬੀ ਯਾਰ ਉਹ ਆਹ ਮਨਦੀਪ ਮਨਪ੍ਰੀਤ।
ਆ ਮਾਮਾ ਜੀ ਬਾਹਰ
ਸੁਹਾਗੇ 'ਤੇ ਬਹਿ ਗਈਆਂ, ਬਾਂਹ ਫਸ ਗਈ ਭਾਈ ਬੇਬੀ ਦੀ ਵਿੱਚ। ਉਹ ਰਹਿ ਤਾਂ ਸੂਟ ਦੀ ਉਰੇ ਤੇ ਉਧੜ ਇਹ ਜਿਹੇ ਸਾਲ ਨਾਲ ਨਿਕਲੀ ਆ ਸੂਟ ਦੀ ਉਰੇ ਤੇ ਬਾਂਹ ਉਧੜ ਕੇ ਨਾਲੇ ਲੰਘ ਗਈ। ਆਹ ਪਿੱਛੇ ਭੱਜੀ ਜਾਵੇ, ਮਾਮਾ ਜੀ ਬਾਂਹ ਰਹਿ ਗਈ, ਬਾਂਹ ਰਹਿ ਗਈ। ਡੈਡੀ ਜੀ ਨੂੰ ਐਂ ਕਿਤੇ ਸੱਚੀਓ ਬਾਂਹ ਵਿੱਚ ਆ ਕੇ ਵਿੱਚ ਨਾਲੇ ਲੰਘ ਗਈ। ਫੇਰ ਮਾਰ ਕੇ ਜੁੱਤੀਆਂ ਭਜਾਈਆਂ ਉੱਥੇ ਤੇ ਛੱਡਣੇ ਨਾ।
ਆਪੇ ਮੈਂ ਤਾਂ ਮਾ
ਮੈਂ ਮਾਮਾ ਜੀ ਬਾਹਰ ਰਹਿ ਗਈ।
ਤੋ ਸਾਡੀ ਵੀ ਮਾਂ ਵਾਲਾ ਟੰਕ ਮਾਰ ਉਰੇ ਆਉਂਦੀ
ਇੱਧਰ ਆ ਗਵਾਂਢੀਆਂ ਨੇ ਵਿਚਾਰੇ ਨੂੰ ਕੁੱਤੇ ਨੂੰ ਕੈਦ ਦਿੱਤੀ ਹੋਈ ਆ, ਕਰੀ ਹੋਈ ਆ, ਉਹ ਰੋਈ ਜਾਂਦਾ ਵਿਚਾਰਾ ਸਾਰਾ ਦਿਨ।
ਹਾਂਜੀ ਪੁੱਤ ਆ ਜਾ।
ਆਪਣੇ ਇੰਡੀਆ ਕਹਿੰਦੇ ਜੇ ਕੁੱਤਾ ਰੋਵੇ ਜਾਂ ਬਿੱਲੀਆਂ ਰੋਣ
ਹੂੰ।
ਉਹ ਮੈਂ ਕਰਦੀ ਹਾਂ ਤੂੰ ਉਹ ਕਰੋ
ਵੀ ਕਿਸੇ ਨਾ ਕਿਸੇ ਨੂੰ ਲੈ ਕੇ ਜਾਂਦਾ ਹੁੰਦਾ ਵੀ ਚੜ੍ਹਾਈ ਕਰੂ ਕੋਈ ਨਾ ਕੋਈ।
ਹਾਂ ਵੀ ਚੜਾਈ ਕਰਦਾ
ਇਹਨਾਂ ਦੇ ਸਾਲ ਹੋ ਗਏ ਰੋਂਦੇ ਨੂੰ।
ਕੋਈ ਨਹੀਂ ਗਿਆ ਹੈਗਾ।
ਸੁੱਖ ਹਲੇ ਤੱਕ ਤਾਂ ਸੁੱਖ ਆ ਵੈਸੇ।
ਆਹੋ ਕੱਤ ਦਾ ਆ ਪਾਪਾ ਆ ਆ ਉੱਪਰ ਮਿੱਟੀ ਚੜੀ ਵੀ ਆ
ਉੱਤੇ ਨੂੰ ਝਾੜਦੀ ਦੀ ਆ ਮਿੱਟੀ ਨਾ ਫੜ ਕੇ, ਐਂ ਝਾੜੀ ਦੀ ਐਂ। ਕਰ ਕਰ ਕੰਮ।
ਕਰ ਕੰਮ
ਹਾਂ, ਜੱਟਾਂ ਦੀਆਂ ਕੁੜੀਆਂ ਮੁੰਡੇ ਸਾਰੇ ਕੰਮ ਖੇਤੀਬਾੜੀ ਦਾ ਕਰਦੇ ਹੁੰਦੇ ਆ, ਸਿੱਖ ਸਿੱਖ।
ਆ ਲੈ ਮਾ ਕਿੰਨਾ ਕਿੰਨਾ ਏਰੀਆ ਚ ਢੇਰ ਲਾਤਾ ਘਾਹ ਦਾ।
ਪਾਪਾ
ਤੇ ਤੈਂ ਤੈਂ ਉਹ ਕਰਨਾ ਬੀਜਣਾ। ਅੱਛਾ, ਕਿਆ ਬੀਜਣਾ?
ਪਾਲਕ ਨੂੰ
ਪਾਲਕ ਬੀਜਣਾ, ਹੋਰ ਮਿਰਚਾਂ ਲਾਉਣੀਆਂ।
ਆਹਾ ਨੱਟ ਪਾ
ਜਿਵੇਂ ਇੰਡੀਆ ਕਰਿਆ ਤਾ, ਤੁਸੀਂ ਦੇਖਿਆ ਹੋਊਗਾ ਜੀ ਪਿਛਲੇ ਬਲੌਗ 'ਚ ਆਪਾਂ ਇੰਡੀਆ ਵੀ ਕਿਆਰੀਆਂ ਤਿਆਰ ਕਰਕੇ ਆਏ ਤੇ।
ਹੂੰ।
ਹੂੰ ਆਪ
ਤੇ ਹਲੇ ਉਰੇ ਥੋੜੀ ਜਿਹੀ ਠੰਡ ਆ, ਆਪਾਂ ਕਿਆਰੀਆਂ ਤਿਆਰ ਕਰ ਲੈਣੀਆਂ। ਘਾਹ ਘੂਹ ਜਾਂ ਬਾਕੀ ਹਲੇ 15 ਕੁ ਦਿਨ ਰੁਕ ਕੇ ਬੀਜੂਗੇ ਨੀ
ਹੂੰ। ਹਾਂ ਠੰਡ ਆ
ਨਾ ਨਾ ਆ ਆਪਣੇ ਨਾਲ ਤਾਂ ਉਧਰ ਵੀ ਬੀਜ ਦਿੰਦੇ
ਠੰਡ ਘੱਟ ਜੂ। ਹਾਂ, ਟਮਾਟਰ ਬੀਜ ਆਪਾਂ ਕੱਲ ਲਿਆਏ ਮਾਰਕੀਟ ਤੇ।
ਟਮਾਟਰ।
ਹਾਂਜੀ।
ਤੇ ਬੇਲਚਾ ਹੁਣ ਯਾਦ ਆਇਆ, ਪਹਿਲਾਂ ਸਾਨੂੰ ਆਇਆ ਵੀ ਕਹੀ ਪਈ ਹੋਊਗੀ, ਪਰ ਕਹੀ ਯਾਦ ਆਈ ਵੀ ਕਹੀ ਤਾਂ
ਹਾਂਜੀ ਪੁੱਤ।
ਉਹ ਕਾ ਤੋੜਨ
ਚਲੇ ਗਈ ਭਾਈ। ਤੇ ਬੇਲਚਾ ਲੈ ਕੇ ਆਉਣੇ ਆ।
ਕਾ ਤੋੜਨ ਲੱਗੇ ਹੋਏ ਆ।
ਔਰ ਤਾਂ ਐਂ ਵੀ ਨਹੀਂ ਵੀ ਗੁਆਂਢੀਆਂ ਦੇ ਫੜ ਲਿਆਉਂਗੇ।
ਹੂੰ ਹੂੰ।
ਗੁਆਂਢੀਆਂ ਦੇ ਇੱਧਰ ਤੇ ਇੱਧਰ ਫੜ ਲਿਆ ਵਾਪਰ ਤੇ ਰਾ ਕੇ ਉਰੇ ਕਰ ਦੇਣਾ ਸਾਰੇ ਖਤਮ ਸਮਝਿਓ।
ਗੁਆਂਢੀ ਤਾਂ ਆਪ ਆਪਣੇ ਵਰਗੇ ਕਿਆਰੀਆਂ ਵਾਲੇ ਆ। ਉਰੇ ਕਿਹੜੇ ਮੁਰੱਬੇ ਵਾਲੇ ਬੈਠੇ ਆ। ਇਹ ਵੀ ਵਿਚਾਰੇ ਕਿਆਰੀਆਂ ਵਾਲੇ, ਇਹਦੇ ਤਾਂ ਜਮੇ ਥੋੜੀ ਜਿਹੀ ਗਾ।
ਆਈ
ਬਾਕੀ ਜਿਹਦਾ ਇਹਨੇ ਘਾਹ ਜਿਹਾ ਬੀਜਿਆ ਹੋਇਆ।
ਬੂੜੇ ਕੋਲ ਤਾਂ ਔਰੇ ਕਾਲੇ ਦੇ ਪੱਤੇ ਬੂੜੇ ਨੇ।
ਬੁਰੇ ਨੇ।
ਉਹਨੇ ਘਾਹ ਨਹੀਂ ਵੱਢਿਆ, ਬੁੜੇ ਨੇ ਵੀ ਪੱਟ ਦੇਣਾ ਦੇਖੀ।
ਹਾਲੋ ਹਾਲੋ
ਆਹੀ ਫੜ ਗਿਆ ਮੇਰਾ ਬੂਟਾ ਜਿਹਾ।
ਆਹ ਸੱਤ ਅੱਧਾ ਹੈ। ਆਹਾ ਕਿੰਨੀ ਉੱਚੀ ਧਾਰ ਹੁੰਦੀ ਆ।
ਹੂੰ।
ਇੱਕ ਹੋਰ ਤੋੜ ਦੋ।
ਉਹਦੇ ਵਰਗਾ ਕੰਡਿਆਂ ਵਾਲਾ ਘਾਸ ਹਲੇ ਨੂੰ ਘਾਸਣੀ ਜੀ ਆ।
ਆਹਾ।
ਇਹਦਾ ਕੰਡੇ ਬਹੁਤ ਬੁਰੇ ਲੜਦੇ ਆ।
ਹੂੰ।
ਇੱਕ ਵਾਰੀ ਮੈਂ ਫੁੱਲਾਂ ਨੂੰ ਹੱਥ ਲਾ ਲਾ ਮੈਨੂੰ
ਇੱਧਰ ਆ ਗਿਆ ਉਹ।
ਹੂੰ।
ਵਿੱਚ ਨੂੰ ਧਣੀਏ ਧਣੀਏ
ਇਹ ਨਾ ਵਿੱਚ ਦੇ ਧਨੀਆ ਧਨੀਆ ਕੱਢ ਲੈਣਾ, ਪਾਲ ਧਨੀਆ ਜਾਂ ਬਾਕੀ ਜਿਹੜਾ ਰਹਿ ਗਿਆ।
ਹੂੰ। ਉਹ ਤਾਂ ਇੱਧਰ ਤੱਕ ਆਇਆ ਤਾਂ ਇੱਥੇ ਕੁ ਤੱਕ।
ਓਏ ਕੰਡੇ ਲੜਦੇ ਆ ਇੱਕ ਹੋਰ ਬੂਟਾ ਲੱਗਿਆ ਵਾ ਏ।
ਹੈਂ, ਕਿਹੜੇ ਕੰਡੇ ਲੜ ਗਏ ਤੇਰੇ?
ਸਾਰੇ ਆਹ
ਇਹਦੇ ਕੋਲ ਤਾਂ ਮਿਰਚ ਚਾ ਸੁੱਕੀ ਹੋਈ।
ਉੱਪਰ ਉੱਪਰ ਆ ਬਸ ਤੇ ਇੱਧਰ ਇੱਧਰ ਪੱਟ ਦੇਣਾ ਉਹ।
ਇਹਨੂੰ ਲਿਆ ਇਹਨੂੰ।
ਪਾਪਾ ਆ ਰੱਖ ਤੇ ਇਹਦੇ ਵਿੱਚ।
ਹੂੰ।
ਹਾਂ ਹਾਂ
ਇੱਧਰ ਦੇਖ ਲਾ, ਆਹਲੀ ਸਾਈਡ ਇਹ ਰੇ ਪਾਉਣਾ ਗੁਰਪ੍ਰੀਤ ਹੋਰ ਆਪਾਂ ਨੇ।
ਆਹਾ ਆ ਫੜ।
ਆ ਲੈ ਜਿਹੜੀ ਹਾਂ, ਇੱਧਰ ਤਾਂ ਘਾਹ ਵੀ ਨਹੀਂ ਹੋਇਆ ਵਾ।
ਇਹ ਸਾਈਡ ਤੱਕ ਆ ਵੀ ਨਹੀਂ ਹੋਇਆ।
ਉੜੇ
ਹਾਂ।
ਤਾਂ ਹੀ ਉਰੇ ਸਾਡੀ ਸਬਜ਼ੀ, ਉਰੇ ਸਬਜ਼ੀ ਘੱਟ ਹੁੰਦੀ ਹੈ, ਤਾਂ ਹੀ ਬੂਟੇ
ਆ ਗਿਆ ਕਾਹਦੇ ਵਾਸਤੇ ਰੱਖੇ ਵੀ ਆ।
ਹਾਂ ਆ ਵੀ ਨਹੀਂ ਹੋਇਆ ਉੱਧਰ ਤਾਂ।
ਘੱਟ ਉੱਗਦੇ ਉਰੇ। ਇੱਧਰ ਸੋਹਣੀ ਪਜਾਊ ਵਾਲੇ। ਉਹ ਖੜਾ ਪੁਦੀਨਾ, ਪੁਦੀਨਾ ਗਰਮੀਆਂ 'ਚ ਹੋ ਜਾਂਦਾ ਜੀ ਪੂਰਾ, ਬਹੁਤ ਉਰੇ ਪੂਰਾ ਭਰ ਜਾਂਦਾ।
ਆਹਾ ਉਹ ਕਿੰਨੀ ਆਈ ਵੀ ਆ ਵਿੱਤੀ।
ਉਹ ਪੱਟ ਇੱਧਰ ਤੇ।
ਆਹ ਦੇਖੋ ਪੁਦੀਨਾ ਤਾਂ ਜੜ੍ਹਾਂ 'ਚ ਵੀ ਨਿਕਲ ਆਉਂਦਾ ਉਰੇ ਨਾ।
ਆਹਾ।
ਆਹ ਪੱਟ ਦੇ ਫਿਰ ਤੂੰ।
ਪੁਦੀਨਾ ਤਾਂ ਇੰਨਾ ਉਰੇ ਤੇ ਆ ਸਾਰਾ
ਚਾਚੂ
ਅੱਗੇ ਮੈਂ ਲਿਆਉਣਾ
ਆ
ਚਾਚੂ
ਹਾਂਜੀ ਪੁੱਤ।
ਜਗ੍ਹਾ ਪੁਦੀਨੇ ਨਾਲ ਭਰ ਜਾਂਦੀ ਆ।
ਚਾਚੂ ਮੈਂ ਮੈਂ ਬਤਮਾ ਬੀਜ ਮੈਂ ਤੇ ਪਾਪਾ ਨੇ ਚਾਰ ਓਹੋ
ਆਹ ਸੁੱਕਾ ਜਿਹਾ ਵੱਢ ਦਿੰਦਾ ਇਹ। ਆਹ ਸੁੱਕਾ ਜਿਹਾ ਉਹਦੇ ਚੱਕ ਦਿੰਦਾ। ਬਾਈ ਇੱਧਰ ਆ ਜਾ, ਇਹਨਾਂ ਦੀ ਤੇਰੀ ਮੁਰੰਮਤ ਹੋ ਜਾਣੀ ਬਾਈ।
ਨਾ
ਬਾਈ ਮੈਂ ਚੱਲਿਆ ਉਹ ਬੇਲਚਾ ਲੈਣ, ਮੇਰੇ ਪਿੱਛੇ ਤੁਹਾਡੀ ਹੋ ਜਾਣੀ ਮੁਰੰਮਤ।
ਮੈਂ ਤਾਂ ਕਰੂੰ।
ਕਿਆ ਕਰੂੰ ਤੂੰ? ਤੇਰੀ ਸਰਵਿਸ ਹੋ ਜਾਣੀ ਆ।
ਨਾ। ਮੈਂ ਤਾਂ ਨਹੀਂ
ਮੁੜ ਕੇ ਐਂ ਦੇਖ ਲੈ, ਛਡਾਉਣਾ ਵੀ ਤੁਹਾਨੂੰ ਕਿਸੇ ਨੇ ਨਹੀਂ। ਮੈਂ ਚੱਲਿਆ ਉਹ ਕਰਨ।
ਲੋ ਜੀ ਆਪਾਂ ਲੈਣ ਪਹੁੰਚੇ ਤੇ ਬੇਲਚਾ ਪਰ ਮਾਰਕੀਟ ਆ ਬੰਦ। ਤੇ ਚਲੋ ਨਹੀਂ ਹੁਣ ਆਪਾਂ ਨੂੰ ਜਾਣਾ ਪੈਣਾ ਉਰੀ ਤੇ ਮਿਲਣਾ ਤਾਂ ਬਾਕੀ ਮਾਰਕੀਟਾਂ ਹੋਰ ਖੁੱਲੀਆਂ ਨੇ। ਪਰ ਜਿਹੜਾ ਆਪਾਂ ਸਮਾਨ ਲੱਭਦੇ ਇੱਥੇ ਤੇ ਲੱਭਣਾ ਤਾਂ ਆਪਾਂ ਨੂੰ। ਤੇ ਹੁਣ ਜਾਣਾ ਪਊ ਆਪਾਂ ਨੂੰ 10-15 ਕਿਲੋਮੀਟਰ ਦੂਰ। ਤੇ ਹੁਣ ਐਂ ਕਰਦੇ ਆ ਇਹਦਾ ਕਰਦੇ ਆ ਕੈਂਸਲ ਬੇਲਚੇ ਦਾ ਬੇਲਚਾ ਲੈ ਕੇ ਜਾਂਦੇ ਆ ਕੱਲ੍ਹ ਨੂੰ ਕਮਲ।
ਹੂੰ ਹੂੰ
ਹੁਣ ਆਪਾਂ ਘਰੇ ਜਾ ਕੇ ਬੀਜ ਬੀਜਦੇ ਆ ਪਹਿਲਾਂ ਪਨੀਰੀ।
ਜ਼ਿਆਦਾ ਨਹੀਂ ਰਹੀ ਜਾਂ ਕਿਤੇ ਜ਼ਿਆਦਾ ਹੀ ਰੇ ਮਿੱਟੀ ਚ ਰਲਾ ਦੀ ਕਾਲਾ ਤਾਂ ਪਿਆ।
ਹੂੰ? ਇਹ ਇਹ ਜਿਹਾ ਹੁੰਦਾ ਇਹ ਉਹਨਾਂ ਜਿਹੜਾ ਪਾਇਆ ਹੁੰਦਾ ਪੱਤੀਆਂ 'ਚ।
ਹਾਂ
ਨਹੀਂ ਇਹੋ ਜਿਹਾ ਹੀ ਹੁੰਦਾ ਜੀ।
ਇਹੋ ਜਿਹਾ ਹੁੰਦਾ।
ਤੇ ਤੋੜੇ ਦੀ ਪਾ ਦੀ ਵਿੱਚ।
ਹੂੰ, ਲੱਕੜ ਜਿਹੇ ਦਾ, ਲੱਕੜ ਦੇ ਬੂਰੇ ਜਿਹੇ ਦਾ ਬਣਿਆ ਹੋਇਆ, ਹੋ ਜਾਣਾ ਇਹਦੇ 'ਚ ਵਧੀਆ ਚੀਜ਼ ਆ।
ਹੂੰ ਹੂੰ
ਇਹਦੇ ਵਾਂਗ ਆਪਾਂ ਨੇ, ਲੋ ਵੀ ਆਪਾਂ ਨੂੰ ਇਹਦੇ ਨਾਲ ਦੀਆਂ ਟਰੇਆਂ ਤਾਂ ਨਹੀਂ ਮਿਲੀਆਂ ਹੈ, ਇਹਦੇ 'ਚ ਗਲੀਆਂ ਹੁੰਦੀਆਂ ਹੇਠਾਂ।
ਹੂੰ ਹੂੰ। ਇਹ ਮੈਂ ਕਹਿੰਦਾ ਇਹਨਾਂ ਚ ਕੱਢ ਲਾ।
ਤੇ ਆਪਾਂ ਫਿਰ, ਮੈਂ ਇਹਦੇ 'ਚ ਗਲੀਆਂ ਦੇ ਮੈਂ ਪੇਚਕਸ ਲਿਆਇਆ।
ਹਾਂ ਥੋੜੇ ਥੋੜੇ ਗਲੀਆਂ ਕੱਢ ਲਾ ਦੋ ਦੋ ਤਿੰਨ ਤੇ
ਆ ਫਿਰ ਆਪਾਂ ਕੌਫੀ ਵਾਲੀਆਂ ਕੱਪੀਆਂ ਲਿਆਏ। ਹਾਂ, ਇਹਦੇ ਵਿੱਚ ਨੂੰ ਆਪਾਂ ਗਲੀਆਂ ਮਾਰ ਦੇਣੀਆਂ।
ਹੂੰ, ਇਹਨੂੰ ਮਿਕਸ ਕਰ ਲੈਣਾ ਮੈਂ ਇਹਨੂੰ ਭੰਨ ਦਿੰਦਾ
ਲੈ, ਇਹਦੇ 'ਚ ਮੈਂ ਕੱਢ ਕੇ ਦਿੰਦਾ ਗਲੀਆਂ।
ਹੂੰ
ਇਹਨੂੰ ਤੂੰ ਮਿਕਸ ਕਰ ਉਹਦੇ 'ਚ। ਤੇ ਬੇਲਚਾ ਵੀ ਨਹੀਂ ਜੀ ਆਪਾਂ ਨੂੰ ਮਿਲਿਆ ਵੀ ਮਾਰਕੀਟ ਬੰਦ ਦੀ ਆਹ ਲੱਕੜੀ ਦਾ ਪੂਰਾ ਸਮੈਲ ਆਉਂਦੀ ਇਹਤੇ ਆਹ ਦੇਖ ਲੈ, ਲੱਕੜੀ ਦੀ ਸਮੈਲ ਆਉਂਦੀ ਹੈ ਲੱਕੜੀ 'ਚ ਲਿਆ ਐਂ ਕਰਦੇ ਆ ਫਿਰ,
ਲੱਕੜੀ ਆ ਲੈ ਹਾਂ ਹਾਂ
ਕੁਛ ਨਹੀਂ ਆ
ਮਿੱਟੀ ਰਲਾ ਲੈਂਦੇ ਥੋੜੀ ਜਿਹੀ ਵਿੱਚ ਯਾਰ ਕਮਲ
ਅੰਨੀ ਨਾ ਲਾਉਣੀ ਪੈਣੀ ਆ
ਮੈਂ ਉਹੀ ਕਹਿਣਾ ਕਿਤੇ ਜ਼ਿਆਦਾ ਰੇ ਨਾਲ ਕਿਤੇ ਜ਼ਿਆਦਾ ਹੀ ਹੋ ਹਾਂ
ਹੈ ਨਹੀਂ ਜੜੇ ਜਿਹੇ ਬੀਜ ਨਾ ਹੋ ਜਾਵੇ। ਫੜ ਜਾ ਪਹਿਲਾਂ ਗਲੀ ਕੱਢ ਕੇ ਦੇਖਾਂ। ਲੈ।
ਦਿਖਾਈ
ਐਂ ਵੀ ਇਹਦੇ 'ਚ ਪਾਣੀ ਨਹੀਂ ਖੜਨਾ ਚਾਹੀਦਾ ਹੇਠਾਂ।
ਹਾਂ ਬਹੁਤ
ਜਿਹੜਾ ਪਾਣੀ ਪਾਉਂਗੇ ਹੇਠਾਂ ਨੂੰ ਨਿਕਲੀ ਜਾਣਾ ਉਹ।
ਹੂੰ
ਦੋ ਦੋ ਕੱਢਦਾ।
ਨਾ ਨਾ ਬਹੁਤ ਹੈ ਕੇਕ
ਇੱਕ ਬਹੁਤ ਹੈ ਜੀ।
ਹੂੰ ਇਹਦੇ ਵਿੱਚ ਤੇ ਕੱਢੀ ਆਪਣੀ
ਹਾਂ, ਪਰ ਇਹਦੀ ਇੱਕ ਗਲੀ ਵੀ ਬਹੁਤ ਬੜੀ ਆ, ਇਹਦੇ 'ਚ ਘੱਟ ਆ ਫਿਰ। ਦੇਖ ਲਓ।
ਉਹ ਕੌਲੀ ਵੀ ਛੋਟੀ ਆ ਵੀਰ। ਹਾਂ
ਆਹੋ ਚੱਲ, ਇੱਕ ਹੀ ਕੱਢ ਦਿੰਦਾ। ਕਮਲ ਫਿਰ ਮਿੱਟੀ ਆ ਨਹੀਂ ਪੈਣੀ।
ਹਾਂ ਸਾਫ਼ ਹੀ ਪਾਉਣੀ ਆ
ਉਹ ਉਹ ਦੇ ਪਈ ਉੱਧਰ ਸੁੱਕੀ ਜਿਹੀ ਮਿੱਟੀ ਉਹ ਲਿਆ। ਦੇਖੀ ਉੱਧਰ ਦੇਖੀ।
ਕਿਹੜੀ?
ਉਹ ਦੇ।
ਆਹ ਵਾਲੀ?
ਹਾਂ, ਉਹਦੇ 'ਚ ਤੇ ਉਹ ਕਮਲਾ ਜਿਹਾ ਭਰ ਲਿਆ। ਆ ਖੁਰਪਰੀ ਜਿਹੀ ਮਿੱਟੀ ਨਾ, ਉਹ ਲੈ ਕਾ ਉਹ ਕਿੱਥੇ ਰੱਖੀ ਖੁਰਪੀ ਜੀ? ਉਹ ਪਈ ਖੁਰਪੀ ਜੀ।
ਇਹ 'ਚ ਵੀ ਹੈਗੀ
ਮੈਂ ਇਹਨੂੰ ਗਲੀਆਂ ਮਾਰਦਾ।
ਆਹ ਮਿੱਟੀ ਜ਼ਿਆਦਾ ਵਧੀਆ ਵੀਰ ਜੀ ਜਿੱਥੇ ਤੁਸੀਂ ਖੜੇ ਆ।
ਆਹੀ
ਹਾਂ ਜੀ।
ਹਾਂ, ਉਹਦੇ ਤੇ ਭਰ ਲਾ ਖੁਰਪੀ ਜੀ।
ਆਹੀ ਲਿਆ ਖੁਰਪੀ ਦੇ ਤਾਂ ਸਹਿਜ
ਮੈਂ ਮੈਂ ਚੱਕ
ਜਾਂ ਦੇ ਪੁੱਤ ਬਰੀਕ ਕਰਨੀ ਆ ਮੈਂ ਦੇਖ ਦੇਖ ਐਂ ਬਰੀਕ ਕਰ ਦਿੱਤੀ ਇਹਨੂੰ
ਇਹ ਆ ਭਾਈ ਜੱਟਾਂ ਦੀ ਕੱਪੀਆਂ ਜਿਹੀ ਖੇਤੀ।
ਹਾਂਜੀ।
ਕੀ ਹੱਲੀ ਨੇ?
ਹੂੰ
ਹਾਂਜੀ।
ਹੂੰ, ਇਹ ਦਿਨ ਇਹ ਜਿਹੇ ਲਿਆਂਦੇ।
ਪਟਲਾ ਪਟਲਾ
ਇੱਕ ਪਤਾਤਾ ਖਾਣੀ ਪਤਾਤਾ
ਆਪਣੇ ਜੱਟ ਖੇਤਾਂ 'ਚ ਤੇ ਕੱਪੀਆਂ ਪਰ ਆ ਗਏ।
ਭਰਾ ਬਸ ਕਰ ਦੇ ਚੱਕ ਲੈਣ ਦੇ ਮੈਨੂੰ
ਹਾਂ ਹਾਂ ਕੱਪ
ਠੀਕ ਨੀ?
ਠੀਕ ਹੈ ਚੱਕ ਲਾ ਭਰੇ
ਹਾਂਜੀ ਕਰਦੀ ਆ
ਆਹ ਚਪਾਤੇ ਦੇਖ ਲਾ ਤੂੰ, ਪਾ ਤੇ ਅੰਦਰ ਦੇਖ ਲਾ। ਹੈ ਹੀ ਅੰਦਰ ਲੈ ਕੇ ਫਿਰਦਾ ਤੂੰ ਚਪਾਤੇ, ਆਹੀ ਬਾਹਰ ਪਾ ਲਿਆ ਆ।
ਆਹ ਮੈਂ ਖੋਲੇ ਵੇ ਤੇ ਹੁਣ ਬਾਹਰ।
ਤੇਰੇ ਸਾਰੇ ਮਿੱਟੀ ਨਾਲ ਲਿਬੜ ਜਾਣੇ, ਧੋਣੇ ਪੈਣੇ ਆ ਫਿਰ। ਚੱਪਲਾਂ ਪਾ ਕੇ ਆ।
ਹਾਂ ਮਰ ਮਾ ਮਾੜੀ ਤਾਂ ਚੱਪਲ ਹੈ
ਹੈ ਹਾਂ।
ਦੇਖ ਆਹ ਸਹੀ ਲੱਗਦੀ ਹੈ ਵੀਰ ਇਹ ਹਨਾ।
ਹੈਂ ਹਾਂ।
ਆ ਲੈ ਰਾਜਾ ਨਹੀਂ।
ਪਾਪਾ ਕਿੱਡੀ ਗੜੀ ਕਰੀ ਆ ਤੁਸੀਂ ਅੱਧੀ ਗੜੀ ਹਾਂਜੀ
ਸਹੀ ਆ ਉਹ?
ਹੂੰ ਆ ਲੈ ਹਾਂ ਇਹ ਨਾ ਵਧੀਆ ਬਣਾ
ਲੈ ਆ ਓਕੇ ਹੋ ਗਈ। ਦੇਖ ਤਾਂ ਬਰਫੀ ਕੋਲ ਕਰ ਰੱਖਿਆ ਹੈ ਮੇਰਾ ਓਕੇ ਹੈ ਨਾ? ਆ ਦੇਖ ਹੁਣ ਆਹ ਦੇਖ ਜਿਹੜੀ ਵਿੱਚ ਦੂਈ ਤੀ ਆਪਣੀ ਆਹ ਆਹ ਚੀਜ਼ ਤੀ
ਹਾਂਜੀ ਪਾਪਾ ਓਕੇ ਆ।
ਹੂੰ
ਤੇ ਆਹ ਹੋ ਗਈ ਇਦਾਂ ਦੀ ਵਿੱਚ ਮਿੱਟੀ ਰਲਾਏ ਤੇ।
ਹੂੰ
ਨਹੀਂ ਕਿਉਂਕਿ ਆਹ ਨਿਰਾ ਰੇਹ ਜਿਹਾ ਹੋ ਗਿਆ ਤਾਂ।
ਵੀ- ਪ-
ਹੂੰ ਨਾਲੇ
ਪਾਪਾ
ਤੇ ਇਹਨਾਂ ਤੇਜ਼ ਨਹੀਂ ਹੁੰਦਾ ਕਮਲ ਇਹ।
ਹੂੰ
ਪਾਪਾ
ਨਾ ਨਾ ਇਹ ਆਪਣੇ ਉੱਥੇ ਵਾਲਾ ਇਹ ਗੋਹੇ ਵਾਲਾ ਨਹੀਂ ਗੋਹੇ ਵਾਲਾ ਜ਼ਿਆਦਾ ਤੇਜ਼ ਹੁੰਦਾ।
ਆਪਾਂ ਤਾਂ ਹੀ ਮਿੱਟੀ ਦੀ ਪਾ ਦਵਾਂ ਵਿੱਚ
ਪਾਪਾ
ਹੈ? ਹਾਂ ਹਾਂ ਭਰ ਦੇ। ਗੋਹੇ ਵਾਲਾ ਰੇਹ ਹੈ ਨਾ ਜਿਹੜਾ ਉਹ ਜ਼ਿਆਦਾ ਉਹਦੇ ਚ ਸਾਲੇ ਚ ਉਹ ਹੁੰਦਾ ਤੇਜ਼ਾਬ ਜਿਹਾ ਹੁੰਦਾ ਤੇ ਫੂਕ ਦਿੰਦਾ ਜੇ ਨੀਰਾ ਪੈ ਜਾਵੇ।
ਪਈ ਚਾਚੂ ਮਿੱਟੀ
ਬੀਜ ਲਿਆਓ ਵੀ ਜਿਹੜੇ ਲਾਉਣੇ ਵਿੱਚ ਇਹਦੇ।
ਆ ਮੈਂ ਮੈਂ ਲਿਆਂਦੀ ਆ ਮੈਂ ਮੈਂ ਬਾਬਾ
ਇਹਦਾ ਤਾਂ ਕੰਮ ਕੰਮ ਜਿਹਾ ਹੋ ਗਿਆ ਕੱਚੀ ਨਾ। ਪਹਿਲਾਂ ਹੁਣ ਇੰਨੇ ਕੁ ਲਾ ਕੇ ਦੇਖੀਏ।
ਆ ਮੈਂ ਵੀ ਲਾਉਂਦੀ ਆ
ਟਮਾਟਰ ਆ ਬੇਲਾਂ ਵਾਲੇ ਆ।
ਤੁਸੀਂ ਲਾਓ ਮੈਂ ਮੈਂ ਤੁਹਾਨੂੰ ਆਹ ਤਿਆਰ ਕਰਕੇ ਦਿੰਦਾ
ਆਹ ਕੱਦ ਜਕੀਨੇ ਵਾਲੇ ਹੋਏ ਕੱਦੂ ਛੋਟੇ ਜਿਹੇ ਕੱਦੂ ਛੋਟਾ ਕੱਦੂ।
ਹਾਂ ਕੱਦੂ ਵਰ ਜਾਣੇ ਇਹਦੇ ਆ ਤਾਂ ਚੱਕੇ ਨੇ ਕੱਲੇ
ਹੂੰ। ਆਹ ਖੀਰੇ ਆ ਪੁੱਤ।
ਆ
ਲੈ ਸਹਿਜ
ਠੀਕ ਹੈ
ਖੀਰੇ ਆ ਆ ਯਕੀਨੇ ਆ ਆ ਖੀਰੇ ਆ
ਉਹ ਦੇ ਪੁੱਤ
ਹੂੰ।
ਅੱਜ ਜਕੀਨੇ ਹੋਏ ਤਾਂ ਲੱਗੇ ਹੋਏ ਪਾਉਣੇ ਆ
ਨਾ ਖੜਿਆ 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 ਹਾਂ
ਹੂੰ।
ਮੈਂ ਮੈਂ ਪਾਉਣੇ ਆ
ਦਵਾਈ ਲੱਗੀ ਹੋਈ ਆ ਪੁੱਤ
ਮੈਂ ਹਾਂ ਆ ਵੀ ਪਾਉਣੀ ਆ
ਉਹ ਬਾਅਦ ਚੋਂ ਰਲਾ ਕੇ ਪਾਉਣੀ ਪੁੱਤ ਆਪਾਂ ਨੂੰ
ਬੋਲ ਵਾਹਿਗੁਰੂ।
ਫਾਇਦਾ ਤਾਂ ਕਰ ਦੋ ਵਾਹ
ਵਾਹਿਗੁਰੂ
ਹਾਂ।
ਕੀ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਮੈਂ ਵੀ ਪਾਵਾਂ ਇੱਕ
ਵਾਹਿਗੁਰੂ
ਕਾਮਯਾਬ ਕਰ ਦੋ ਸਾਡੀ ਖੇਤੀ
ਇੱਕ ਪਾਉਣਾ ਮੈਂ ਕਿੱਧਰ ਕਿੱਧਰ ਲੁਕੋਇਆ ਏ
ਅੰਨੇ ਬਾਹਰ ਸੱਟਣੀ ਆ ਇੱਧਰ ਲਿਆ ਸਹਿਜ ਨੂੰ
ਰੁਕੋ ਹਜੇ ਹੋਰ
ਇਹਦੀ ਚਾਰ ਖੀਰਿਆਂ ਦੀ ਹੋ ਗਈ ਇਹਦੇ ਚ ਬਰਫੀ।
ਖੜਿਆ ਖੜਿਆ
ਰੁਕੋ ਮੈਂ ਵੀ
ਬਹੁਤ ਆ ਚਾਰ ਖੀਰੇ ਹੈ?
ਬਸ ਜੀ ਠੀਕ ਆ ਜੀ ਫਿਰ ਠੀਕ ਆ ਜੀ।
ਔਰ ਇਹਨੂੰ ਖੜੇ ਪੱਕੀ
ਚਾਰ ਖੀਰੇ ਬਹੁਤ ਆ।
ਬਸ ਬਸ ਮਿੱਟੀ ਨਹੀਂ ਪਾਉਣੀ ਹੋਰ ਖੜ ਜਾ ਖੜ ਜਾ ਖੜ ਜਾ ਲੜਾ ਲਿਓ ਤੁਸੀਂ
ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਇੱਕੋ ਤੇਰਾ ਲੱਖ ਵਰਗਾ।
ਆ ਚਾਚੂ ਉੱਧਰ ਹੋ ਜਾ ਉੱਧਰ ਕਿਹੜੇ ਥੈਲੇ ਨੂੰ
ਇਹ ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਆਹ ਖੜ ਜਾ ਪੁੱਤ
ਆਹ ਵੈਰਾਈਟੀ ਹੋ ਗਈ, ਯਾਦ ਰਹੂਗੀ ਆਪਾਂ ਨੂੰ ਇਹ।
ਲੈ ਰਲਾਓ ਹੁਣ ਆ ਜਾਓ ਰਲਾਓ ਇਹ ਖੜਾਓ ਨਾ ਰਲਾਉਣੀ ਹੈ ਖੜਾਓ ਨਾਲੇ ਦਲੇ ਦੇਖ ਸਹਿਜ
ਇਹ ਪਲੇਟ ਪਰ ਨੰਬਰ ਲਿਖਿਆ ਹੋਇਆ 3145 3145 ਵਿੱਚ ਆ ਬੀਜ ਹੋ ਗਈ।
ਮੈਂ
ਖੰਡਾਓ ਨਾ ਪੁੱਤ ਇੱਥੇ ਇੱਕ ਇੱਥੇ ਖੰਡਾਓ ਇਹਨੂੰ ਬਸ ਛੱਡ ਦਿਓ ਬਸ ਬਹੁਤ ਆ, ਬਹੁਤ ਆ, ਬਹੁਤ ਆ।
ਜੇ ਕਿਤੇ ਅਵਲਾ ਟਵਲਾ ਲੱਗਿਆ ਤਾਂ ਵੀਡੀਓ ਕੱਢ ਕੇ ਦੇਖ ਸਕਦਾ ਬੰਦਾ। ਆਹ ਪਿੱਛੇ ਵਾਲਾ ਨੰਬਰ ਯਾਦ ਰੱਖਿਓ 3145 ਦੇਖ ਵੀ ਲਓ, ਦੂਏ ਪਰ ਵੀ 3145 ਨਾ ਹੋਵੇ।
ਹੂੰ
ਗਿਰਦੇ ਨਹੀਂ ਹੈ
ਹੂੰ, ਹੋ ਗਿਆ ਤਾਂ ਉਹੀ ਕੰਮ।
ਹੂੰ
ਇਹ ਵੀ 3145 ਖੜ ਜਾਓ। ਇਹਨਾਂ ਦਾ
ਚਾਰ
ਬਸ, ਇਹਨਾਂ ਪਰ ਯਕੀਨ ਲਿਖਿਆ ਵਾ ਤੇ ਇਹਦੇ ਪਰ ਭਾਈ ਕੁਝ ਹੋਰ ਲਿਖਿਆ ਵਾ।
ਕਿਆ ਲਿਖਿਆ ਬਾਜੀ
ਠੀਕ ਆ, ਜਿਹਦੇ ਪਰ ਕੁਝ ਹੋਰ ਲਿਖਿਆ ਵਾ, ਉਹਦੇ ਵਿੱਚ ਹੋ ਗਏ ਖੀਰੇ ਵਾਲੇ, ਜਿਹਦੇ ਵਿੱਚ ਯਕੀਨ ਲਿਖਿਆ ਹੋਇਆ, ਉਹਦੇ ਵਿੱਚ ਲਿਖਾਉਂਦੇ ਆਪਾਂ ਕੱਦੂ।
ਹੂੰ ਸਹਿਜ ਇੱਕ ਇੱਕ ਗਲਾਸ ਫੜਾ ਪੁੱਤ ਹੁਣ ਇੱਕ ਇੱਕ ਗਲਾਸ ਫੜਾ ਆਹ ਲਾ ਗੜੀਆਂ ਕੱਢੀਆਂ ਵੀ ਆ
ਕੱਦੂ ਓ ਕੱਦੂ
ਆ ਗੜੀਆਂ ਕੱਢੀਆਂ।
ਬਾ ਲੈ
ਕੱਦੂ ਤੈਨੂੰ ਖਾ ਕੇ ਛੱਡੂ।
ਸਾਨੂੰ ਵੀ ਖਾ ਕੇ ਕੱਦੂ ਆ ਕੱਦੂ
ਹਟ ਜਾ ਤੂੰ।
ਸਾਨੂੰ ਤਾਂ ਇੰਨਾ ਖਾ ਲੈਣਾ ਕੱਦੂ।
ਨੇ ਸਾਨੂੰ ਨੀ ਸੱਦਣੇ ਕੱਦੂ ਨੇ। ਮੈਂ ਵੀ ਪਾਣਾ ਇਹ ਤੇ ਬੜੀ ਗੜੀ ਕੜੀ ਵੀ ਆ। ਮੈਂ ਵੀ ਪਾਵਾਂ
ਲੈ ਸਹਿਜ ਆ ਰੱਖ ਤੂੰ ਉੱਧਰ।
ਉਹ ਡਲੀਆਂ ਚੁਗੋ ਭਾਈ ਮੁੰਡਿਓ ਵਿੱਚ ਤੇ ਡਲੀਆਂ ਦੇ ਵੱਡੇ ਵੱਡੇ ਡਲੇ ਨਿਕਲਦੇ।
ਵੇ ਡਲੀਆਂ ਨਾ ਸਿੱਟੋ ਸਹਿਜ ਵਿੱਚ ਪੁੱਤ ਡਲੀਆਂ ਤੇ ਡਲੀਆਂ ਨਾ ਕਰੋ ਉਹ।
ਇਹ ਚ ਬੀਜੀਆਂ ਮਿਰਚਾਂ ਦੀ ਪਨੀਰੀ। ਲਓ ਜੀ ਆ ਪਨੀਰੀ ਆਪਾਂ ਕਾ ਤਿਆਰ ਕਰਨ ਨੂੰ ਲਾ ਦੇ ਜੀ ਇਹਦੇ ਚ ਬੀਜ ਕੱਪੀਆਂ 'ਚ।
ਛੱਡ ਦੋ ਜੇ ਕੰਡੇ ਲੜਦੇ ਰਹਿਣ ਤੋਂ ਰਹਿਣ ਤੋਂ ਪਾ ਰਹਿਣ ਤੁਸੀਂ ਜਾਓ ਉੱਧਰ ਜਾਓ।
ਤੇ ਆਪਾਂ ਕੌਫੀ ਕੌਫੀ ਵਾਲੀਆਂ ਕੱਪੀਆਂ ਖਰੀਦ ਲਿਆ ਇੱਥੇ। ਦੁਨੀਆ ਤੇ ਟਰੇਆਂ ਮਿਲੀ ਨਹੀਂ ਆਪਾਂ ਨੂੰ ਉਹਦੇ ਨਾਲ ਦੀਆਂ। ਤੇ ਆਹ ਕੱਪੀਆਂ 'ਚ ਬੀਜ ਕੇ ਵੀ ਹੇਠਾਂ ਨੂੰ ਕੱਢਤੀਆਂ ਗਲੀਆਂ ਵੀ ਇਹਦੇ 'ਚ ਪਾਣੀ ਨਹੀਂ ਖੜੂ ਹੁਣ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜਿੱਦਣ ਇਹ ਨਿਕਲਿਆ ਹੁਣ।
ਜੇ ਛੱਡ ਦੇ
ਬਾਕੀ ਪਤਾ ਨਹੀਂ ਲਾਏ ਸਾਰੇ ਮੈਂ ਹੀ ਆਪਣੇ ਹੱਥ ਨਾਲ ਹੁਣ। ਪਤਾ ਨਹੀਂ ਕਿਆ ਬਣੂ, ਵੀ ਨਿਕਲਣਗੇ ਜਾਂ ਨਹੀਂ ਇਹ ਬੀਜ ਹੁਣ।
ਸਾਰੀ ਰਾਤ ਸਿੱਧੇ
ਅਰੇ ਨਾ ਹਰਲੀ ਨਾ ਉਹ ਨਾ ਕਰ, ਖਰਾਬ ਨਾ ਕਰ, ਬਾਕੀ ਜਿੱਦਣ ਉਹ ਕਰੂੰਗੇ ਉਦਣ ਉਹ ਗ- ਆਪਾਂ ਵਿੱਚ ਰਲਾਉਂਗੇ ਤੇ ਮਿੱਟੀ ਦੇ।
ਵੀਰੇ ਲਿਫਾਫਾ ਲਿਆ ਤਾਂ ਭਾਰੀ ਹੋ ਗਿਆ ਬਹੁਤ
ਬਰਫੀ ਦਾ ਜਾਂ ਲਿਫਾਫਾ ਲਿਆ ਕੇ ਦੇ ਹੋਰ।
ਭਾਈ ਜਗ੍ਹਾ ਰਹਿਣ ਦੀ
ਹੈਂ? ਨਹੀਂ ਪਾੜ ਨਾ ਜਾਵੇ ਫਿਰ ਕਿਤੇ ਬਾਅਦ ਚ ਚੱਕਣ ਲੱਗੇ।
ਪਾੜਦਾ ਨਹੀਂ ਆ ਰਹਿ ਗਿਆ।
ਥੋੜਾ ਜਿਹਾ ਹੀ ਰਹਿ ਗਿਆ।
ਮੈਂ ਲੱਡੂ ਬਣਾਉਂਦੀ ਆ ਕੱਚੇ ਲੱਡੂ।
ਕੱਚੇ ਲੱਡੂ?
ਹਾਂਜੀ।
ਕੋਈ ਪੱਕੇ ਬਣਾ।
ਪੱਕੇ ਆ ਪੱਕੇ
ਹਾਂ ਪੱਕੇ ਬਾਅਦ ਚੋਂ ਅੱਗ ਪਰ ਰੱਖ ਕੇ ਕਰੂੰਗੇ। ਚਲੋ ਫਿਰ ਸਤਿ ਸ੍ਰੀ ਅਕਾਲ ਕਰ ਦੋ ਹੁਣ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ।
ਕਾਲ ਬਾਏ
ਕਹਿ ਹਾਂ ਹੁਣ ਸਾਡੇ ਸਾਡੇ ਬੀਜ ਨਿਕਲੇ ਹੋਣਗੇ ਜਿਹੜੇ ਲਾਏ ਅਸੀਂ।
ਸੀ you
ਚੰਗਾ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਹੀ
ਲਾ ਦੇਖ ਲੈ ਘਾਹ ਵੀ ਲਿਫਾਫਾ।